ਦਾ ਕਿਸਾਨ ਮਜ਼ਦੂਰ ਮੋਰਚਾ ਔਰ ਐਸਕੇਐਮ ਨਾਨ ਪੋਲਿਟਿਕਲ ਨੇ ਐਲਾਨ ਕੀਤਾ ਹੈਗਾ ਵਾ ਕਿ ਪੂਰੇ ਭਾਰਤ ਦੇ ਪੂਰੇ ਭਾਰਤ ਦੇ ਪਿੰਡਾਂ ਦੇ ਟਰੈਕਟਰ ਸੜਕਾਂ ਤੇ ਆਉਣਾ ਚਾਹੀਦੇ ਜੇ ਐਮਐਸਪੀ ਗਰੰਟੀ ਕਾਨੂੰਨ ਲੈਣਾ ਚਾਹੁੰਦੇ ਜੀ ਜੇ ਚਾਹੁੰਦੇ ਜੇ ਦੇਸ਼ ਦੇ ਕਿਸਾਨ ਮਜ਼ਦੂਰ ਦੀ ਕਰਜ਼ਾ ਮਾਫੀ ਹੋਵੇ ਜੇ ਚਾਹੁੰਦੇ ਜੇ ਮਜ਼ਦੂਰਾਂ ਦੀ 200 ਦਿਨ ਨਿਰਗਾਰ ਚੰਗੀ ਦਿਹਾੜੀ ਹੋਵੇ ਜੇ ਆਦਿਵਾਸੀਆਂ ਦੀ ਸੰਵਧਾਨ ਦੀ 5ਵੀਂ ਅਨੁਸੂਚੀ ਲਾਗੂ ਹੋਵੇ ਤਾਂ ਭਾਈ ਇਹ ਲੱਖਾਂ ਟਰੈਕਟਰ ਅੱਜ ਤੋਂ ਤੇਲ ਤਾਲ ਦਾ ਪ੍ਰਬੰਧ ਕਰ ਲਓ ਬਾਈ ਸੜਕਾਂ ਦੇ ਚਾਹੀਦੇ ਆ ਜਿਹੜੇ ਕਹਿੰਦੇ ਨਾ ਮੋਦੀ ਸਰਕਾਰ ਪਾਲਿਸੀ ਵਾਪਸ ਨਹੀਂ ਲੈਂਦੀ ਇਹ ਦੇਸ਼ ਸੜਕਾਂ ਦੇ ਆਜੇ ਪਾਲਿਸੀ ਵਾਪਸ ਕਰਵਾ ਦੇਾਂਗੇ ਐ ਨਹੀਂ ਹੈਗੀ ਵੀ ਸਰਕਾਰ ਦਬਾਅ ਚ ਆ ਕੇ ਚੀਜ਼ਾਂ ਨੂੰ ਨਾ ਮੰਨੂਗੀ ਜਿਵੇਂ ਮੈਂ ਤੁਹਾਨੂੰ ਕੱਲ ਦੱਸਿਆ ਸੀ ਭਗਵੰਤ ਮਾਨ ਸਰਕਾਰ ਨੇ ਕਿਉਂ ਖੇਤੀ ਵਾਲਾ ਖਲੜਾ ਜਿਹੜਾ ਨਵਾਂ ਆਇਆ ਵਾਪਸ ਲੈਣ ਦਾ ਫੈਸਲਾ ਕੀਤਾ ਭਾਵੇਂ ਆਮ ਆਦਮੀ ਪਾਰਟੀ ਗਲੋਬਲਾਈਜੇਸ਼ਨ ਦੀਆਂ ਨੀਤੀਆਂ ਤੋਂ ਪਿੱਛੇ ਨਹੀਂ ਹੱਟੀ ਲੋਕਾਂ ਦਾ ਦਬਾਅ ਤੇ ਪ੍ਰੈਸ਼ਰ ਆ ਦੂਸਰੀ ਬੇਨਤੀ ਆ ਜਿਹੜਾ 13 ਨੂੰ ਲੋਹੜੀ ਦਾ ਪ੍ਰੋਗਰਾਮ ਆ ਉਸ ਦਿਨ ਨਵੇਂ ਖੇਤੀ ਦਾ ਜਿਹੜਾ ਖੇਤੀ ਮੰਡੀ ਨੂੰ ਨਿੱਜੀ ਹੱਥਾਂ ਵਿੱਚ ਦੇਣ ਦਾ ਕਾਨੂੰਨ ਲਿਆਂਦਾ ਉਹਦੀਆਂ ਕਾਪੀਆਂ ਛਾੜਨੀਆਂ ਹਰੇਕ ਪਿੰਡ ਦੇ ਵਿੱਚ ਜਿੰਨੀਆਂ ਸਾਡੀਆਂ ਮਾਵਾਂ ਭੈਣਾਂ ਵਾਂ ਸਾਰੇ ਪਾਤਸ਼ਾਹ ਇਕੱਠੀਆਂ ਕਰੋ ਇੱਕ ਥਾਂ ਤੇ ਪਿੰਡ ਦੇ ਵਿੱਚ ਆ ਰੋਹ ਦੇ ਵਿੱਚ ਫਿਰ ਜਿਹੜਾ ਕਾਨੂੰਨ ਦੀਆਂ ਕਾਪੀਆਂ ਫੂਕ ਦਿਓ ਤੇ ਜਿੱਦਾਂ ਕਹਿੰਦੇ ਨਾ ਉਹ ਸਾਡੇ ਬੋਲੀ ਪੈਂਦੀ ਏ ਕਿ ਨਵੀਂ ਕੱਢ ਲਿਓ ਲੋਕ ਰਾਜ ਆ ਤੇ ਮੋਦੀ ਨੂੰ ਗਲੋ ਲਾ ਇਹ ਬੋਲੋ ਐ ਕਿ ਠੀਕ ਹੈ ਜੀ ਤੇ ਵਧੀਆ ਸ਼ਲੋਕਰ ਦੇ ਦਿਓ ਬਈ ਇਸ ਕਰਕੇ ਬੇਨਤੀ ਕਰਦੇ ਆ ਤੀਸਰਾ ਦੱਸਦਾ ਜੜਾ ਅਰਥੀ ਫੂਕ ਮਜਾਰਾ ਪੂਰੇ ਦੇਸ਼ ਭਰ ਦੇ ਵਿੱਚ ਮੈਂ ਕਿਹਾ ਸੀ ਅੱਜ ਜਿੱਥੇ ਨਹੀਂ ਪਿੰਡਾਂ 'ਚ ਬਣੇ ਜੇ ਨਹੀਂ ਪਿੰਡਾਂ 'ਚ ਬਣਾਏ ਅੱਜ ਤੱਕ ਮੋਦੀ ਸਰਕਾਰ ਦੇ ਪੁਤਲੇ ਤਾਂ ਠੀਕ ਨਹੀਂ ਕਰ ਰਹੇ ਹਰ ਪਿੰਡ 'ਚ ਪੁਤਲਾ ਬਣਾ ਕੇ ਵੀਡੀਓ ਵਾਇਲ ਕਰੋ ਅਰੇ ਫਲੈਕਸੀਆਂ ਬਣਾਓ ਹਰ ਥਾਂ ਲੱਗੀਆਂ ਹੋਣ ਔਰ ਅਰ ਸਾਰੇ ਪਿੰਡ ਨੂੰ ਕਹੋ ਵੀ ਇਹਨੂੰ ਵੇਖ ਕੇ ਜਾਓ ਆਹੀ ਜ਼ਿੰਮੇਵਾਰ ਆ ਜਿਹੜਾ ਜਿਹੜਾ ਸਾਡੇ ਸਾਰੇ ਪ੍ਰੋਗਰਾਮ ਖਰਾਬ ਕਰ ਰਿਹਾ ਔਰ 10 ਨੂੰ ਹਜ਼ਾਰ ਹਜ਼ਾਰ ਦਾ 13000 ਪਿੰਡਾਂ ਦੇ ਵਿੱਚ ਜੇ ਇੱਕ ਪਿੰਡ ਵਿੱਚ 1000 ਦਾ ਕੱਠ ਹੋਵੇ ਦੱਸੋ ਕਿੰਨਾ ਕੱਠ ਹੋ ਜੂ ਹਿੱਲ ਜੂਗੀ ਜੜਾਂ ਹਲਾ ਦਿਆਂਗੇ ਦੇਖ ਲਿਓ ਐ ਚਗਿਆੜੇ ਨਿਕਲ ਜਾਣਗੇ ਔਰ ਪੂਰੇ ਦੇਸ਼ ਵਿੱਚ ਹਰਿਆਣੇ ਵਾਲਿਆਂ ਨੂੰ ਬੇਨਤੀ ਆ ਪੰਜਾਬੀ ਸਮਝਦੇ ਹੋ ਬਾਈ ਤੁਸੀਂ ਆ ਹਰਿਆਣੇ ਦਾ ਸਾਰਾ ਹਰਿਆਣਾ ਬਾਹਰ ਨਿਕਲੇ ਬਾਈ 10 ਦੇ ਅਰਤੀ ਬੁੱਕ ਮਜਾਰੇ ਵਿੱਚ ਰਾਜਸਥਾਨ ਵਾਲਿਆਂ ਨੂੰ ਬੇਨਤੀ, ਜੁਪੀ ਵਾਲਿਆਂ ਨੂੰ ਬੇਨਤੀ, ਦਿੱਲੀ ਵਾਲਿਆਂ ਨੂੰ ਬੇਨਤੀ ਆ। ਪੂਰੇ ਦੇਸ਼ ਭਰ ਦੇ ਵਿੱਚ ਅਰਥੀ ਫੂਕ ਮੁਜਾਰੇ ਕਰੋੜਾਂ ਲੋਕਾਂ ਦੀ ਸੰਭੁਲਿਤ ਨਾ ਹੋਣੇ। ਜਿਹੜੇ ਕਹਿੰਦੇ ਮੋਤੀ ਦਾ ਬੈਗ ਅਸੀਂ ਦੋਵੇਂ ਲਾ ਦਾਂਗੇ, ਬੈਗ ਡਬਲ-ਡਬਲ ਲਗਾਵਾਂ। ਉਹ ਕਿੱਦਾਂ ਬੈਗ ਜਾਂਦਾ ਹੈਗਾ? ਆਖਰ ਦਿੱਲੀ ਦੀ ਸੱਤਾ ਦੀ ਜੰਗ ਚੱਲ ਰਹੀ ਹੈ ਇਸ ਵੇਰੇ। ਹਾਕਮ ਦਿੱਲੀ ਦੀ ਸੱਤਾ ਦੀ ਜੰਗ 'ਚ ਰੁੱਝੇ ਆ। ਉਹਨਾਂ ਨੂੰ ਕੋਈ ਲੈਣਾ ਦੇਣਾ ਨਹੀਂ ਹੈਗਾ ਕਿਸੇ ਮਸਲਬ ਨਾਲ। ਦੂਸਰੀ ਬੇਨਤੀ। ਵੇਖਿਓ ਹੁਣ ਤੁਸੀਂ ਨਾਂ ਸੁਣ ਰਹੇ ਹੋ ਕਿ ਐਚ ਐਮ ਪੀ ਵੀ ਇਕਵਾਇਰਸ ਹੈ ਬੱਚਿਆਂ ਤੇ ਕਹਿ ਰਿਹਾ ਮਾਰ ਕਰ ਰਿਹਾ ਪਹਿਲੇ ਅੰਦੋਲਨ ਦੇ ਵਿੱਚ ਵੀ ਕਰੋਨਾ ਸੀ ਪਹਿਲੋ ਕਹਿੰਦੇ ਮੂੰਹ ਬੰਨ ਲਓ ਫਿਰ ਜਦੋਂ ਅਸੀਂ ਜਿੰਨਾ ਦੀ ਇਮਿਊਟ ਸ਼ਕਤੀ ਤਗੜੀ ਸੀ ਅਸੀਂ ਤਾਂ ਭਾਈ ਉਦਾਂ ਹੀ ਦਿੱਲੀ ਵਿੱਚ ਰਹੇ ਕਰੋਨਾ ਨੇ ਕੁਝ ਨਹੀਂ ਕਿਹਾ ਜਿਹੜੇ ਖੇਤੀ ਕਰੋਨਾ ਵਾਲਾ ਕਰੋਨਾ ਆਇਆ ਸੀ ਉਹਨੂੰ ਹੀ ਘਰ ਘੱਲ ਦਿੱਤਾ ਠੀਕ ਹੈ ਜੀ ਇਸ ਕਰਕੇ ਹਜੇ ਇਹ ਵਾਇਰਸ ਕੀ ਆ ਕੀ ਇਹਦੀ ਪ੍ਰਸਥਿਤੀ ਚਲੋ ਇਹ ਖੋਜ ਦਾ ਵਿਸ਼ਾ ਵ ਪਰ ਸਾਨੂੰ ਲੱਗਦਾ ਪੀ ਫਾਰਮਾਸੂਟੀਕਲ ਕੰਪਨੀਆਂ ਜਿਹੜੀਆਂ ਪੂਰੀ ਦੁਨੀਆ ਦੇ ਵਿੱਚ ਮੈਡੀਕਲ ਸੇਵਾਵਾਂ ਦਿੰਦੀਆਂ ਨੇ ਕੋਈ ਨਾ ਕੋਈ ਨਵੀਂ ਚੀਜ਼ ਤੇ ਆਉਣੀ ਚਾਹੀਦੀ ਆ ਦੇਸ਼ ਭਰ ਵਿੱਚ ਅੰਦੋਲਨ ਖੜਾ ਹੋ ਰਿਹਾ ਚੀਕਾਂ ਕਢਾਤੀਆਂ ਸੀ ਕੋਈ ਨਾ ਕੋਈ ਚੀਜ਼ ਤਾਂ ਨਵੀਂ ਆਉਣੀ ਚਾਹੀਦੀ ਸੀ ਜਿਹਦੇ ਨਾਲ ਧਿਆਨ ਖਿੱਚਿਆ ਜਾਵੇ ਬੇਸ਼ੱਕ ਆਪਣੀ ਸਿਹਤ ਦਾ ਖਿਆਲ ਰੱਖੋ ਕੋਈ ਵੀ ਰਹੇ ਅਸੀਂ ਉੱਤੇ ਕੋਈ ਕੰਟਰੋਵਰਸੀ ਨਹੀਂ ਕਰਦੀ ਕੋਈ ਵਿਗਿਆਨਕ ਬਿਆਨ ਨਹੀਂ ਕਰ ਦਿੰਦੇ ਨਾ ਦਾਵਾ ਕਰਦੇ ਪਰ ਇਹਦੇ ਪਿੱਛੇ ਵੀ ਜਿਵੇਂ ਕਰੋਨਾ ਦੇ ਪਿੱਛੇ ਜੋ ਕੁਝ ਨਿਕਲ ਆਇਆ ਇਹਦੇ ਪਿੱਛੇ ਵੀ ਕੁਛ ਨਾ ਕੁਛ ਨਿਕਲੂਗਾ ਜ਼ਰੂਰ ਇਸ ਗੱਲ ਲਈ ਸचेत ਰਹੋ ਸਿਆਣੇ ਹੋ ਕੇ ਰਹੋ ਤੁਸੀਂ ਦੇਖਿਓ ਜਦੋਂ ਇਹ ਵਾਇਰਸ ਆਇਆ ਨਾ ਉਦਾਂ ਤੇ ਖਬਰਾਂ ਸ਼ਾਂਤਵੇਂ ਪੜੀਆਂ ਜਾਂਦੀਆਂ ਸਾਡ ਫਿਰ ਕੋਈ ਅੱਏ ਦੇਖਿਆ ਚੰਗਰਾ ਮਾਰ ਦੇ ਚਨ ਇਹ ਬੱਚਾ ਜੋ ਗੱਲ ਉਹ ਭਾਈ ਰੋਜ਼ ਦੇ 50 ਕਿਸਾਨ ਕਿਸਾਨਾਂ ਮਜ਼ਦੂਰਾਂ ਦੇ ਕਰਜ਼ੇ ਕਰਕੇ ਮਰਨ ਦੇ ਕਿਨੂੰ ਖਿਆਲ ਆ ਦੇਸ਼ ਦੀਆਂ ਸੜਕਾਂ ਹੀ ਹਜ਼ਾਰਾਂ ਬੰਦੇ ਰੋਜ਼ ਖਾ ਜਾਂਦੀਆਂ ਵਾਂ ਉੱਤੇ ਕੋਈ ਖਿਆਲ ਨਹੀਂ ਹੈ ਕਿ ਭੁੱਖ ਮਰੀ ਨਾ ਸਾਡੇ ਕਿੰਨੇ ਬੱਚੇ ਮਰ ਜਾਂਦੇ ਆ ਉੱਤੇ ਕਿਸੇ ਨੂੰ ਖਿਆਲ ਨਹੀਂ ਦਵਾਈਆਂ ਨਾ ਮਿਲਣ ਕਰਕੇ ਸਾਡੇ ਬੱਚੇ ਤੇ ਬਜ਼ੁਰਗ ਕਿੰਨੇ ਮਰ ਜਾਂਦੇ ਆ ਉੱਤੇ ਕੋਈ ਹੋ ਹੱਲਾ ਨਹੀਂ ਹੁੰਦਾ ਹੈਗਾ ਤੇ ਇਦਾਂ ਚੱਲਦਾ ਸਾਡੇ ਮੁਲਕ ਦੇ ਵਿੱਚ ਇਸ ਕਰਕੇ ਭਰਾਓ ਅੰਦੋਲਨ ਜਿੱਤਾਂਗੇ ਫਿਕਰ ਨਾ ਕਰਿਓ ਅੰਦੋਲਨ ਜਿੱਤਾਂਗੇ ਜਿੱਤ ਕੇ ਸਿਰੇ ਲੱਗੂਗਾ ਅੰਦੋਲਨ ਸੋ ਇਸ ਕਰਕੇ ਆ ਬੈਠੇ ਤਰਨਤਾਰਨ ਦੀ ਬਾਈ ਡਿਊਟੀ ਆ ਆ ਪਿੱਛੇ ਸਾਡੇ ਝੰਡੇ ਹੁੰਦੇ ਆ ਸਾਰੀਆਂ ਜਥੇਬੰਦੀਆਂ ਦੇ ਆ ਸਟੇਜ ਹੁੰਦੀ ਐ ਇੱਥੇ ਰਾਖੀ ਦਿਨ ਰਾਤ ਸਾਡੇ ਵਰਕਰ ਸ਼ੰਭੂ ਬਾਰਡਰ ਤੇ ਰਾਖੀ ਕਰਦੇ ਆ ਛੜ ਦੀ ਕਲਾਚ ਰਹਿੰਦੇ ਆ ਇਸ ਕਰਕੇ ਬੇਨਤੀ ਹੈ ਸ਼ੰਭੂ ਤੇ ਵੀ 12 ਵਜੇ 10 ਨੂੰ ਵੱਡਾ ਬੁੱਤ ਬਣਾ ਕੇ ਮੋਦੀ ਸਰਕਾਰ ਦਾ ਵਿਊ ਕਨ ਪੁਤਲਾ ਬਣਾਵਾਂਗੇ ਅਰਥੀਆਂ ਸਾੜਾਂਗੇ ਮੈਂ ਲਾਗੇ ਦੇ ਪਿੰਡਾਂ ਨੂੰ ਸੋ ਮੈਂ ਤੁਹਾਨੂੰ ਤਿੰਨ ਕ ਐਲਾਨ ਦੱਸਣ ਇੱਕ ਤਾਂ 26 ਜਨਵਰੀ ਦਾ ਕਿਸਾਨ ਮਜ਼ਦੂਰ ਮੋਰਚਾ ਔਰ ਐਸਕੇਐਮ ਨਾਨ ਪੋਲਿਟਿਕਲ ਨੇ ਐਲਾਨ ਕੀਤਾ ਹੈਗਾ ਵਾ ਵੀ ਪੂਰੇ ਭਾਰਤ ਦੇ ਪੂਰੇ ਭਾਰਤ ਦੇ ਪਿੰਡਾਂ ਦੇ ਟਰੈਕਟਰ ਸੜਕਾਂ ਤੇ ਆਉਣਾ ਚਾਹੀਦੇ ਜੇ ਐਮਐਸਪੀ ਗਰੰਟੀ ਕਾਨੂੰਨ ਲੈਣਾ ਚਾਹੁੰਦੇ ਜੀ ਜੇ ਚਾਹੁੰਦੇ ਜੇ ਦੇਸ਼ ਦੇ ਕਿਸਾਨ ਮਜ਼ਦੂਰ ਦੀ ਕਰਜ਼ਾ ਮਾਫੀ ਹੋਵੇ ਜੇ ਚਾਹੁੰਦੇ ਜੇ ਮਜ਼ਦੂਰਾਂ ਦੀ 200 ਦਿਨ ਨਰੇਗਾਰ ਚੰਗੀ ਦਿਹਾੜੀ ਹੋਵੇ ਜੇ ਆਦਿਵਾਸੀਆਂ ਦੀ ਸੰਵਿਧਾਨ ਦੀ 5ਵੀਂ ਅਨੁਸੂਚੀ ਲਾਗੂ ਹੋਵੇ ਤਾਂ ਭਾਈ ਇਹ ਲੱਖਾਂ ਟਰੈਕਟਰ ਅੱਜ ਤੋਂ ਤੇਲ ਤਾਲ ਦਾ ਪ੍ਰਬੰਧ ਕਰ ਲਓ ਭਾਈ ਸੜਕਾਂ ਦੇ ਚਾਹੀਦੇ ਆ ਜਿਹੜੇ ਕਹਿੰਦੇ ਨਾ ਮੋਦੀ ਸਰਕਾਰ ਪਾਲਿਸੀ ਵਾਪਸ ਨਹੀਂ ਲੈਂਦੀ ਇਹ ਦੇਸ਼ ਸੜਕਾਂ ਦੇ ਆਜੇ ਪੁਲਿਸੀ ਵਾਪਸ ਕਰਵਾ ਦੇਾਂਗੇ ਐ ਨਹੀਂ ਹੈਗੀ ਵੀ ਸਰਕਾਰ ਦਬਾਅ ਚ ਆ ਕੇ ਚੀਜ਼ਾਂ ਨੂੰ ਨਾ ਮੰਨੂਗੀ ਜਿਵੇਂ ਮੈਂ ਤੁਹਾਨੂੰ ਕੱਲ ਦੱਸਿਆ ਸੀ ਭਗਵੰਤ ਮਾਨ ਸਰਕਾਰ ਨੇ ਕਿਉਂ ਖੇਤੀ ਵਾਲਾ ਖਲੜਾ ਜਿਹੜਾ ਨਮ ਆਇਆ ਵਾਪਸ ਲੈਣ ਦਾ ਫੈਸਲਾ ਕੀਤਾ ਭਾਵੇਂ ਆਮ ਆਦਮੀ ਪਾਰਟੀ ਗਲੋਬਲਾਈਜੇਸ਼ਨ ਦੀਆਂ ਨੀਤੀਆਂ ਤੋਂ ਪਿੱਛੇ ਨਹੀਂ ਹਟੀ ਲੋਕਾਂ ਦਾ ਦਬਾਅ ਤੇ ਪ੍ਰੈਸ਼ਰ ਆ ਦੂਸਰੀ ਬੇਨਤੀ ਆ ਜਿਹੜਾ 13 ਨੂੰ ਲੋਹੜੀ ਦਾ ਪ੍ਰੋਗਰਾਮ ਆ ਉਸ ਦਿਨ ਨਵੇਂ ਖੇਤੀ ਦਾ ਜਿਹੜਾ ਖੇਤੀ ਮੰਡੀ ਨੂੰ ਨਿੱਜੀ ਹੱਥਾਂ ਵਿੱਚ ਦੇਣ ਦਾ ਕਾਨੂੰਨ ਲਿਆਂਦਾ ਉਹਦੀਆਂ ਕਾਪੀਆਂ ਛਾੜਦੀਆਂ ਹਰੇਕ ਪਿੰਡ ਦੇ ਵਿੱਚ ਜਿੰਨੀਆਂ ਸਾਡੀਆਂ ਮਾਵਾਂ ਭੈਣਾਂ ਵਾਂ ਸਾਰੇ ਪਾਤਸ਼ਾਹ ਇਕੱਠੀਆਂ ਕਰੋ ਇੱਕ ਥਾਂ ਤੇ ਪਿੰਡ ਦੇ ਵਿੱਚ ਆ ਰੋਦੇ ਵਿੱਚ ਫਿਰ ਜਿਹੜਾ ਕਾਨੂੰਨ ਦੀਆਂ ਕਾਪੀਆਂ ਫੂਕ ਦਿਓ ਤੇ ਜਿੱਦਾਂ ਕਹਿੰਦੇ ਨਾ ਉਹ ਸਾਡੇ ਬੋਲੀ ਪੈਂਦੀ ਏ ਕਿ ਨਵੀਂ ਕੱਢ ਲਿਓ ਲੋਕ ਰਾਜ ਆ ਤੇ